ਮੇਰਾ ਨਾਮ ਮਨਜਿੰਦਰ ਸਿੰਘ ਆ ਜੀ ਮੈਂ ਰਨੇਜਾ Honda ਬਟਾਲਾ ਰੋਡ ਤੇ ਸ਼ੋਰੂਮ ਮੈਨੇਜਰ ਆ ਅੱਜ ਸਵੇਰੇ ਮੈਨੂੰ ਸਿਕਿਉਰਿਟੀ ਗਾਰਡ ਦੀ ਕਾਲ ਆਈ ਸੀ 8:30 ਵਜੇ ਕਿ ਸ਼ੋਰੂਮ ਦੇ ਵਿੱਚ ਚੋਰੀ ਹੋ ਗਈ ਆ ਉਸਨੂੰ ਦੇਖਦੇ ਹੋਏ ਅਸੀਂ ਮੌਕੇ ਤੇ ਪਹੁੰਚੇ ਪੁਲਿਸ ਨੂੰ ਸੂਚਿਤ ਕੀਤਾ ਤੇ ਆ ਕੇ ਦੇਖਿਆ ਕਿ ਕੋਈ ਸ਼ਟਰ ਕੱਟ ਕੇ ਪਿੱਛੋਂ ਵਰਕਸ਼ਾਪ ਪਰ ਬੈਕਸਾਈਡ ਦਾ ਰਸਤੇ ਸਾਣੀ ਸ਼ੋਰੂਮ ਦਾ ਵੀ ਗਲੀ ਵਾਲਾ ਸ਼ਟਰ ਕੱਟ ਕੇ ਤਜੋਰੀ ਨਾ ਖੋਲਦੇ ਹੋਏ ਤਜੋਰੀ ਨੂੰ ਨਾਲ ਚੁੱਕ ਕੇ ਲੈ ਗਿਆ ਬੰਦਾ ਕੈਮਰੇ ਦੇ ਵਿੱਚ ਦੇਖ ਲਿਆ ਗਿਆ ਬੰਦਾ ਉਸ ਦੀ ਸ਼ਕਲ ਸਾਫ਼ ਨਹੀਂ ਆ ਰਹੀ ਪੁਲਿਸ ਮੌਕੇ ਤੇ ਪਹੁੰਚ ਗਿਆ ਉਹ ਆਪਣੀ ਕਾਰਵਾਈ ਕਰ ਰਹੀ ਹੈ ਇਹ ਆ ਜਾਂ ਕੀ ਹੈ ਸਰ ਹੋ ਸਕਦਾ ਕੋਈ ਨਾ ਕੋਈ ਪੇਤੀ ਹੋਵੇ ਜਨੇ ਪਹਿਲਾਂ ਰੇਕੀ ਕੀਤੀ ਹੋਵੇ ਦੇਖਿਆ ਹੋਵੇ ਮੌਕਾ ਉਹਨੂੰ ਪਤਾ ਹੋਵੇਗਾ ਤਯੋਰੀ ਕਿੱਥੇ ਆ ਜਾਂ ਕੀ ਆ ਕਿਉਂਕਿ ਇਹ ਸਾਰਾ ਕੁਝ ਪੁਲਿਸ ਲਈ ਸ਼ਾਨਵੀਨ ਤੋਂ ਬਾਅਦ ਹੀ ਪਤਾ ਲੱਗ ਸਕਦਾ ਕਿੰਨੇ ਦਾ ਨੁਕਸਾਨ ਹੋ ਗਿਆ ਜੀ ਸਰ ਕੈਸ਼ੀਅਰ ਪਹੁੰਚਿਆ ਆ ਗਈ ਆ ਮੇਰੇ ਕੈਸ਼ੀਅਰ ਉਹ ਦੇਖਦੀ ਪਈਏ ਟੋਟਲ ਆ ਕੇ ਕੱਲ ਦੀ ਜਿੰਨੀ ਵੀ ਸੇਲ ਸੀ ਉਹ ਗੱਲੇ ਦੇ ਵਿੱਚ ਸੀ ਉਹ ਦੇਖ ਕੇ ਹੁਣ ਪੁਲਿਸ ਨੂੰ ਸੂਚਿਤ ਕਰਤਾ ਜਾਵੇ ਜੰਨੀ ਮਾੜੀ ਲਾਸ ਹੈ ਸਰ ਕੱਲਾ ਹੀ ਸੀ ਆ ਹੋਰ ਵੀ ਸੀ ਕੈਮਰੇ ਵਿੱਚ ਤੇ ਇਕੱਲਾ ਬੰਦਾ ਆ ਰਿਹਾ ਹੈ ਸਰ ਕੋਈ ਬਾਈਕ ਤੇ ਨਹੀਂ ਕਿਤੇ ਤੇ ਆਈ ਕਿ ਸਰ ਪੈਦਲ ਹੀ ਜਾਂਦਾ ਆ ਰਿਹਾ ਕੈਮਰੇ ਦੇ ਪਿੱਛੇ ਨਜ਼ਰ ਗਲੀ ਦੇ ਵਿੱਚ ਕੀ ਹੋਇਆ ਧੁੰਦਾ ਕਰਨ ਇਹਨਾਂ ਫਾਇਦਾ ਉੱਠ ਗਿਆ ਜੀ ਸਰ ਦੇਖੋ ਨਸ਼ੇੜੀ ਲੱਗਦਾ ਹੈ ਕੋਈ ਜਾਂ ਧੁੰਦਾ ਹੀ ਫਾਇਦਾ ਚੁੱਕਿਆ ਜਾਂ ਨਸ਼ੇ ਦੇ ਲੱਗਦਾ ਹੈ ਵੀ ਨਸ਼ੇ ਦੇ ਵਿੱਚ ਕਿ ਨਸ਼ਾ ਕੀਤਾ ਮੁਹ ਤੇ ਨਜ਼ਰ ਨਹੀਂ ਆ ਰਿਹਾ ਕੈਮਰੇ ਨੂੰ ਕਲੀਅਰ ਨਜ਼ਰ ਨਹੀਂ ਆ ਰਿਹਾ ਕੁਝ ਸਰ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਹੈ ਪੁਲਿਸ ਆਈ ਹੋਈ ਹੈ ਮੌਕੇ ਤੇ ਫੋਟੋਗ੍ਰਾਫ ਵਗੈਰਾ ਕਰਦੀ ਪਈ ਆ ਐਫ ਆਈ ਆਰ ਲਿਖਦੇ ਪਏ ਆ ਸਮਝਦੇ ਧੁੰਦੇ ਸ਼ਾਇਦ ਚੁੱਕਿਆ ਸ਼ਾਇਦ ਦੇਖੋ ਇਹ ਤੇ ਹੁਣ ਪੁਲਿਸ ਦੱਸ ਪਾਏਗੀ ਕੀ ਹੋਇਆ ਕੀ ਨਹੀਂ ਸਾਨੂੰ ਅੱਜ ਇੱਕ ਕੰਪਲੇਂਟ ਰਿਸੀਵ ਹੋਈ ਸੀ ਕਿ ਕਿ ਹੋਂਡਾ ਨੇਜਾ ਦਾ ਸ਼ੋਰੂਮ ਬਟਾਲਾ ਰੋਡ ਤੇ ਇੱਥੇ ਸਵੇਰੇ ਇੱਕ ਨਾਮੁਲੂਮ ਵਿਅਕਤੀ ਜਿਹੜਾ ਪਿਛੋਂ ਸ਼ਟਰ ਤੋੜ ਕੇ ਐਂਟਰ ਹੋਇਆ ਵਕਤ ਕਰੀਬ ਸਵੇਰੇ 4 ਵਜੇ ਐਂਟਰ ਹੁੰਦਾ ਹੈ ਤੇ ਐਂਟਰ ਹੋ ਕੇ ਜਿਹੜੇ ਇਹਨਾਂ ਦਾ ਲੋਕਰ ਹੈ ਉਹਨੂੰ ਜਿਹੜਾ ਉਠਾ ਕੇ ਜੋ ਕਿ ਪਾਰਾ ਜਿਹੜਾ ਕੰਪਨੀ ਦਾ ਲੋਕਰ ਸੀਗਾ ਜਿਹੜਾ ਟੋਟਾ ਨਹੀਂ ਦਾ ਤੋੜ ਨਹੀਂ ਸਕਦਾ ਸੀਗਾ ਉਹਨੂੰ ਉਠਾ ਕੇ ਲੈ ਜਾਂਦਾ ਜੋ ਸੀ ਇਹਨਾਂ ਦੀ ਸਟੇਟਮੈਂਟ ਦੇਖ ਲਈ ਹੈ ਮੌਕੇ ਤੇ ਸੀਸੀਟੀਵੀ ਕੈਮਰੇ ਖੰਗਾਰੇ ਆ ਰਹੇ ਹਨ ਤੇ ਅਸੀਂ ਜਿਹੜੀ ਐਫਆਈਆਰ ਦਿਸਟ੍ਰੈਕ ਕਰਕੇ ਦੋਸ਼ੀ ਨੂੰ ਜਲਦ ਤੋਂ ਜਲਦ ਜਿਹੜਾ ਅਸੀਂ ਗ੍ਰਿਫਤਾਰ ਕਰਿਆ ਸਰ ਕਿੰਨੇ ਬੰਦੇ ਐਸੀ ਮੁਲਕ ਇੱਕ ਇੱਕ ਹੀ ਬੰਦਾ ਸੀ ਸਰ ਨੂੰ ਕੋਈ ਨਸ਼ਾ ਤਾਂ ਲੱਗਦਾ ਸੀ ਕਿ ਤਾ ਉਹ ਹੁੰਦਾ ਇਹ ਸਵੇਰੇ ਮਾਰਨਿੰਗ 4 ਵਜੇ ਧੁੰਦ ਵੀ ਕਾਫੀ ਸੀਗੀ ਕੈਮਰਿਆਂ ਦੇ ਥਰੂ ਨੂੰ ਫੋਲੋ ਕਰਾਂਗੇ ਹਜੇ ਦੀ ਸਾਫ ਫੂਟੇਜ ਜਿਹੜੀ ਨਹੀਂ ਸਾਡੇ ਕੋਲ ਸਰ ਕਿੰਨੇ ਕ ਦਾ ਟੋਟਲ ਨੁਕਸਾਨ ਆ ਕੁਝ ਪਤਾ ਲੱਗਦਾ ਇਹਨਾਂ ਦੀ ਜਿਹੜੀ ਕੱਲ ਦੀ ਸਾਰੀ ਸੇਲ ਸੀਗੀ ਉਹ ਕਹਿ ਰਿਹਾ ਕਿ ਅਸੀਂ ਲੋਕਰ ਚ ਰੱਖੀ ਸੀਗੀ ਜੋ ਇਹਨਾਂ ਦਾ ਕੈਸ਼ੀਅਰ ਆਇਆ ਸਾਨੂੰ ਐਸਟੀਮੇਟ ਦੋ ਜੋ ਵੀ ਐਫ ਆਈ ਆਰ ਚ ਲਿਖਾਉਂਦੇ ਆ ਫਿਰ ਉਸ ਹਸਾਬ ਨਾਲ ਸਾਰਾ ਕਿ ਕਾਰਵਾਈ ਕਰਾਂਗੇ